PB Today channel ਤੇ ਤੁਹਾਡਾ ਸਵਾਗਤ ਹੈ। ਪੁਲਿਸ ਥਾਣਾ ਬਹਿਰਾਮ ਅਤੇ ਸੀਆਈਏ ਸਟਾਫ ਨਵਾਂਸ਼ਹਿਰ ਦੀ ਟੀਮ ਨੂੰ ਉਸ ਵਕਤ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਆਪਣੇ ਸਾਲੇ ਦਾ ਕਤਲ ਕਰਨ ਵਾਲੇ ਵਿਅਕਤੀ ਨੂੰ ਚੌਵੀ ਘੰਟੇ 'ਚ ਹੀ ਕਾਬੂ ਕਰ ਲਿਆ ਗਿਆ। ਇਸ ਘਟਨਾ ਦੀ ਜਾਣਕਾਰੀ ਦਿੰਦਿਆਂ ਐਸਪੀਡੀ ਡਾਕਟਰ ਮੁਕੇਸ਼ ਕੁਮਾਰ ਅਤੇ ਡੀਐਸਪੀ ਦਲਜੀਤ ਸਿੰਘ ਖੱਖ ਨੇ ਦੱਸਿਆ ਕਿ ਪਿੰਡ ਜੱਸੋ ਮਜਾਰਾ ਦੀ ਔਰਤ ਨੇ ਥਾਣਾ ਬਹਿਰਾਮ ਵਿਖੇ ਸ਼ਿਕਾਇਤ ਦਰਜ ਕਰਾਈ ਸੀ ਕਿ ਉਸ ਦਾ ਪਤੀ ਅਤੇ ਪਤੀ ਦਾ ਭਰਾ ਉਸ ਔਰਤ ਦੇ ਭਰਾ ਦਾ ਕਤਲ ਕਰਕੇ ਫਰਾਰ ਹੋ ਗਏ ਹਨ, ਜਿਸ ਉਪਰੰਤ ਐਸਐਚਓ ਰਜੀਵ ਕੁਮਾਰ ਦੀ ਸ਼ਮੂਲੀਅਤ ਵਿੱਚ ਕਾਤਲਾਂ ਨੂੰ ਕਾਬੂ ਕਰਨ ਲਈ ਟੀਮ ਦਾ ਗਠਨ ਕੀਤਾ ਗਿਆ, ਜਿਸ ਵੱਲੋਂ ਚੌਵੀ ਘੰਟੇ ਵਿੱਚ ਇੱਕ ਕਾਤਲ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕਰ ਲਈ ਹੈ, ਜਦਕਿ ਦੂਜਾ ਵਿਅਕਤੀ ਕਾਬੂ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਕਾਤਲ ਨੇ ਮਾਮੂਲੀ ਤਕਰਾਰ ਪਿੱਛੋਂ ਆਪਣੇ ਸਾਲੇ ਦੇ ਸਿਰ ਵਿੱਚ ਬਾਲਾ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਸੀ ਤੇ ਮੌਕੇ ਤੋਂ ਫਰਾਰ ਹੋ ਗਿਆ ਸੀ। ਆਓ ਸਟਾਫ ਰਿਪੋਰਟਰ ਰਕੇਸ਼ ਅਰੋੜਾ ਰਾਹੀਂ ਪੁਲਿਸ ਅਧਿਕਾਰੀਆਂ ਤੋਂ ਲੈਂਦੇ ਹਾਂ ਇਸ ਘਟਨਾ ਦਾ ਹੋਰ ਵੇਰਵਾ।
ਦਾ ਇੱਕ ਕਤਲ ਹੋਇਆ, ਉਹਨੂੰ ਉਹਦੀ ਗੁੱਥੀ ਸੁਲਝਾਈ ਗਈ। ਕੌਣ ਸੀ ਉਹ, ਕੀ ਕਾਰਨ ਸੀਗਾ, ਕੀ ਮਾਮਲਾ ਸੀਗਾ?
ਅਹ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਮੀਡੀਆ ਕਰਮੀ ਦਾ ਇੱਥੇ ਆਉਣ ਤੇ ਸਵਾਗਤ ਕਰਦਾ ਕਿ ਤੁਸੀਂ ਅੱਜ ਭਰੀ ਦੁਪਹਿਰ ਦੇ ਵਿੱਚ ਟਾਈਮ ਕੱਢ ਕੇ ਸਾਡੇ ਕੋਲ ਆਏ ਇੱਥੇ। ਤਾਂ ਕੱਲ੍ਹ ਇੱਕ ਇਨਸੀਡੈਂਸ ਰਿਪੋਰਟ ਹੋਇਆ ਸੀਗਾ ਕਿ ਇੱਕ ਰਜਿੰਦਰ ਸਿੰਘ ਹੈ ਜਿਹਦਾ ਕਤਲ ਕੀਤਾ ਗਿਆ। ਇਸ ਸੰਬੰਧੀ ਜਿਹੜੀ ਸੀਗੀ ਇਹਦੀ ਜਿਹੜੀ ਸਿਸਟਰ ਹੈ ਸੁਨੀਤਾ ਰਾਣੀ ਦੇ ਵੱਲੋਂ ਕੋ ਜੋ ਬਿਆਨ ਕਲਮਬੰਦ ਕੀਤੇ ਗਏ, ਉਹਨੇ ਦੱਸਿਆ ਕਿ ਇਹ ਜਿਹੜਾ ਕਤਲ ਹੈ ਉਹਦਾ ਘਰ ਵਾਲਾ ਜਿਹੜਾ ਰੂਪ ਲਾਲ ਹੈ ਅਤੇ ਉਹਦਾ ਜਿਹੜਾ ਰੂਪ ਲਾਲ ਦਾ ਬ੍ਰਦਰ ਮਨੀ ਹੈ, ਇਹ ਇਹਨਾਂ ਨੇ ਪੁਰਾਣੀ ਰੰਜਿਸ਼ ਦੇ ਚੱਲਦੇ ਇਹ ਕਤਲ ਕੀਤਾ ਹੈ। ਤੇ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਕਤਲ ਕਰਨ ਵਾਲੇ ਵਿਅਕਤੀ ਨੂੰ ਵਿਦਇਨ ਚੌਵੀ ਆਵਰਸ ਜਿਹੜਾ ਉਹ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਜਿਹੜੀ ਰਹਿੰਦੀ ਗ੍ਰਿਫਤਾਰੀ ਹੈਗੀ ਹੈ ਮਨੀ ਦੀ, ਉਹ ਵੀ ਜਲਦ ਟੀਮਾਂ ਜਿਹੜੀਆਂ ਹੈਗੀਆਂ ਆਪਾਂ ਬਣਾਈਆਂ ਹੋਈਆਂ, ਉਹ ਜਲਦ ਤੋਂ ਜਲਦ ਉਹਨੂੰ ਵੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ।
ਸਰ, ਇਹਨਾਂ ਦੀ ਇਹ ਕੀ ਰੰਜਿਸ਼ ਕੀ ਸੀਗੀ, ਕਦ ਲਈ ਇਹਨੇ ਉਹ ਇਹੋ ਜਿਹਾ ਕਦਮ ਚੱਕਿਆ?
ਜਿਹੜਾ ਰਜਿੰ ਅਹ ਜਿਹੜਾ ਰੂਪ ਲਾਲ ਹੈ, ਰੂਪ ਲਾਲ ਦੀ ਅਕਸਰ ਆਪਣੀ ਘਰਵਾਲੀ ਦੇ ਨਾਲ ਕਿਸੇ ਨਾ ਕਿਸੇ ਅਹ, ਗੱਲ ਤੋਂ ਤਕਰਾਰਬਾਜ਼ੀ ਰਹਿੰਦੀ ਸੀ। ਇਹ ਤਕਰਾਰਬਾਜ਼ੀ ਨੂੰ ਸੁਲਝਾਉਣ ਦੇ ਮਸਲੇ ਦੇ ਵਿੱਚ ਅਹ, ਇਹ ਇਕੱਠੇ ਹੋਏ ਸੀਗੇ, ਜਿਸ ਦੌਰਾਨ ਇਹਨਾਂ ਦੀ ਆਪਸ ਵਿੱਚ ਕਸ ਕਹਾ ਸੁਣੀ ਹੋ ਗਈ ਤਾਂ ਜਿਹੜਾ ਅਹ, ਜਿਹੜਾ ਰੂਪ ਲਾਲ ਹੈ ਅਤੇ ਦੇ ਭਰਾ ਵੱਲੋਂ ਜਿਹੜਾ ਉਹਦੇ ਉੱਪਰ ਇੱਕ ਜਾਨਲੇਵਾ ਹਮਲਾ ਕੀਤਾ ਗਿਆ, ਜਿਹਦੇ ਵਿੱਚ ਇਸ ਬੰਦੇ ਦੀ ਮੌਤ ਹੋ ਗਈ।
ਜਿਹੜਾ ਦੋਸ਼ੀ ਹੈ ਸਰ, ਇਹ ਤੇ ਪਹਿਲਾਂ ਵੀ ਕੋਈ ਪਰਚੇ ਰਜਿਸਟਰਡ ਹੈਗੇ ਲੜਾਈ ਝਗੜੇ ਜਾਂ ਕਿਸੇ ਹੋਰ ਚੀਜ਼ ਦੇ?
ਨਹੀਂ ਨਹੀਂ, ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ।